Bhana sidhu ਤੋਂ ਬਾਅਦ ਉਸਦੇ ਟੱਬਰ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਤੇ ਹੁਣ ਇਸ ਗੱਲ ਦੇ ਉੱਤੇ ਵੀ akalidal ਦੇ ਵੱਲੋਂ ਪੰਜਾਬ ਸਰਕਾਰ ਤੇ ਪਲਟਵਾਰ ਕੀਤੇ ਨੇ ਤੇ ਸ਼ਰੇਆਮ ਧੱਕੇਸ਼ਾਹੀ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਬਿਆਨ ਪ੍ਰੇਮ ਸਿੰਘ ਚੰਦੂਮਾਜਰੇ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ Bhana sidhu ਦੇ ਪਰਿਵਾਰ ਦੇ ਉੱਤੇ ਪਰਚੇ ਦਰਜ ਕਰਕੇ ਪੰਜਾਬ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਨਜਾਇਜ਼ ਜਿਹੜੇ ਇਸ ਗੱਲ ਨੂੰ ਲੈ ਕੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਪਹਿਲਾਂ Bhana sidhu ਤੇ ਪਰਚੇ ਦਰਜ ਕੀਤੇ ਗਏ ਤੇ ਉਸ ਤੋਂ ਬਾਅਦ ਉਸਦੇ ਸਾਰੇ ਪਰਿਵਾਰ ਤੇ, ਤੇ ਜਿਸ ਨੂੰ ਲੈ ਕੇ ਹੁਣ ਸਵਾਲ ਆਮ ਆਦਮੀ ਪਾਰਟੀ ਤੇ ਮੁੜ ਉੱਠ ਖੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਹੈ। ਤੇ ਹੋਰ ਕੀ ਕਹਿਣਾ ਹੈ ਪ੍ਰੇਮ ਸਿੰਘ ਚੰਦੂਮਾਜਰੇ ਦਾ, ਸੁਣਦੇ ਹਾਂ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਘੱਟ ਲਾਈਵ ਹੋ ਕੇ ਕਈ ਮਸਲਿਆਂ ਤੇ ਆਉ- ਅਹ ਆਉਣ ਦਾ ਨੀ- ਠੀਕ ਸਮਝਦਾ, ਪਰ ਅੱਜ ਇੱਕ ਐਸੀ ਵ- ਵਿਸ਼ਾ ਜਿਹਤੇ ਮੈਂ ਸਮਝਦਾ ਸਰਕਾਰ ਪੰਜਾਬ ਦੀ ਨੇ ਇੰਤਹਾ ਕਰਤੀ, ਹੱਦੋਂ ਟੱਪ ਗਈ। ਮਤਲਬ ਆਮ ਤੌਰ ਤੇ ਸਰਕਾਰਾਂ ਜਿਹੜੀਆਂ ਨੇ, ਮਤਲਬ ਲੋਕਾਂ ਦੇ ਮਸਲੇ ਹੱਲ ਕਰਾਉਣ ਵੱਲ ਜ਼ਿਆਦਾ ਧਿਆਨ ਦਿਆ ਕਰਦੀਆਂ, ਪਰ ਇਹ ਸਰਕਾਰ ਨੇ ਤਾਂ ਲੋਕਾਂ ਨੂੰ ਕੁਚਲਣ ਦੇ ਵੱਲ ਜ਼ਿਆਦਾ ਧਿਆਨ ਦਿੱਤਾ ਹੋਇਆ। ਪੰਜਾਬ ਦੇ ਕਿਸੇ ਵਿਸ਼ੇ ਨੂੰ ਸੰਜੀਦਗੀ ਨਾਲ ਨਹੀਂ ਲੈ ਰਹੀ ਸਰਕਾਰ, ਕਿਸੇ ਮਸਲੇ ਤੇ ਕੋਈ ਹੱਲ ਕੱਢਣ ਵੱਲ ਨਹੀਂ ਜਾ ਰਹੀ। ਪੰਜਾਬ ਦਾ ਜਿਵੇਂ ਕੋਈ ਫਿਕਰ ਹੀ ਨਹੀਂ ਹੁੰਦਾ, ਪੰਜਾਬ ਰੁੜਿਆ ਜਾ ਰਿਹਾ। ਪਰ ਸਰਕਾਰ ਵੱਲੋਂ ਮਤਲਬ ਕਾਨੂੰਨ ਆਪਣੇ ਹੱਥ 'ਚ ਲੈ ਕੇ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਪੁਲਿਸ ਦੀ ਜਿਹੜੀ ਦੁਰਵਰਤੋਂ ਕਰਨ ਦੀ ਇੰਤਹਾ ਹੋ ਗਈ ਆ। ਹੁਣ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜ਼ਮਾਨਤਾਂ ਤੇ ਜਿਹੜੇ ਰਿਹਾ ਹੋ ਗਏ ਬੰਦੇ, ਉਹਨਾਂ ਤੇ ਮੁੜ ਅ, ਜੇਲ੍ਹ 'ਚ ਲਿਜਾਣ ਲਈ ਨਵੇਂ-ਨਵੇਂ ਢੰਗ ਤਰੀਕੇ ਵਰਤੇ ਜਾ ਰਹੇ ਨੇ। ਤੇ ਉਹਨਾਂ ਤੇ ਤਾਂ ਇੱਕ ਪਾਸੇ, ਹੁਣ ਉਹਨਾਂ ਦੇ ਪਰਿਵਾਰਾਂ ਦੇ ਵੀ ਅੰਦਰ ਕੀਤਾ ਜਾ ਰਿਹਾ। ਭਾਨੇ ਸਿੱਧੂ ਦੇ ਪਰਿਵਾਰ ਨੂੰ ਲੇਡੀਜ਼ ਤੱਕ ਤੇ ਕੇਸ ਬਣਾਤੇ। ਮਤਲਬ ਇਹ ਤੋਂ ਵੱਡੀ, ਮਤਲਬ ਇੱਕ ਮੈਂ ਸਮਝਦਾ ਗੈਰ ਇਨਸਾਨੀਅਤ ਵਾਲੀ ਗੱਲ, ਗੈਰ ਲੋਕ ਰਾਜੀ ਗੱਲ ਤੇ ਗੈਰ ਵਿਧਾਨਕ ਗੱਲ ਹੋਰ ਕੋਈ ਹੋ ਨਹੀਂ ਸਕਦੀ। ਇਹ ਇੰਤਹਾ ਦੀ ਗੱਲ ਆ ਜੋ ਅੱਜ ਪੰਜਾਬ ਸਰਕਾਰ ਵੱਲੋਂ ਮਤਲਬ ਪਰਿਵਾਰਾਂ ਨੂੰ, ਬੱਚਿਆਂ ਨੂੰ, ਲੇਡੀਜ਼ ਤੱਕ ਨੂੰ ਮਤਲਬ ਕੇਸ ਬਣਾ ਕੇ ਡਰਾਉਣ ਦਾ, ਧਮਕਾਉਣ ਦਾ ਯਤਨ ਕੀਤਾ ਜਾ ਰਿਹਾ। ਇਹ ਸਰਕਾਰ ਜਿਹੜੀ ਆ, ਜੇ ਕਲਮ ਕੋਈ ਸਰਕਾਰ ਦੇ ਨੀਤੀਆਂ ਦੇ ਉਲਟ ਲਿਖਦੀ ਆ, ਉਹ ਕਲਮ ਤੋੜ ਦਿੰਦੀ ਆ। ਜੇ ਕੋਈ ਜ਼ਬਾਨ ਖੁੱਲਦੀ ਆ ਤਾਂ ਜ਼ਬਾਨ ਬੰਦ ਕੀਤੀ ਜਾਂਦੀ ਆ, ਤੇ ਹੁਣ ਪਰਿਵਾਰਾਂ ਤੱਕ ਨੂੰ ਨਹੀਂ ਬਖਸ਼ਿਆ ਜਾ ਰਿਹਾ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਉਸ ਯਾਤਰਾ ਦੇ ਵਿੱਚ ਸ਼ੁਰੂ ਤੋਂ ਹੀ ਇਹ ਗੱਲ ਲਈ ਸੀ ਕਿ ਪੰਜਾਬ ਰੁੜਦਾ ਜਾ ਰਿਹਾ ਆਰਥਿਕ ਪੱਖੋਂ, ਬ- ਸਮਾਜਿਕ ਪੱਖੋਂ, ਰਾਜਨੀਤਿਕ ਪੱਖੋਂ, ਕਤਲੋ ਗਾਰਤ ਹੋ ਰਹੀ ਆ, ਡਾਕੇ ਪੈ ਰਹੇ ਨੇ, ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਭੈ ਪੈਦਾ ਕੀਤਾ ਜਾ ਰਿਹਾ। ਮਤਲਬ ਹੈਰਾਨੀ ਵਾਲੀ ਇਸ ਗੱਲ ਤੇ ਕਿ ਜਿੰਨੇ ਵੀ ਡਾਕੇ ਪਏ, ਜਿੰਨੀਆਂ ਫਿਰੌਤੀਆਂ ਲਈਆਂ, ਜਿੰਨੇ ਮਾਰ ਧਾੜ ਹੋਈ, ਮਤਲਬ ਕਿਸੇ ਇੱਕ ਤੇ ਕੇਸ ਨਹੀਂ ਬਣਾਇਆ ਜਾ ਰਿਹਾ, ਕਿਸੇ ਇੱਕ ਨੂੰ ਅੰਦਰ ਨਹੀਂ ਕੀਤਾ ਜਾ ਰਿਹਾ। ਤੇ ਇੱਥੇ ਜੇ ਕਿਸੇ ਨੇ ਇਨਸਾਫ ਲੈਣ ਲਈ, ਹੱਕ ਲੈਣ ਲਈ ਜੇ ਕੋਈ ਆਵਾਜ਼ ਸੜਕ ਤੇ ਆ ਕੇ ਮਾਰੀ ਤਾਂ ਉਹਨੂੰ ਅੰਦਰ ਕਰਤਾ, ਉਹਦੇ ਪਰਿਵਾਰ ਨੂੰ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸੋ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਜਾਗਣਾ ਪਏਗਾ। ਜਿਵੇਂ ਕਿਤੇ ਕਿਹਾ ਸੀ, ਤੇਰਾ ਲੁੱਟਿਆ ਸ਼ਹਿਰ ਭੰਬੋਰ ਨੀ ਸੱਸੀਏ, ਤੇਰਾ ਲੁੱਟਿਆ ਸ਼ਹਿਰ ਭੰਬੋਰ। ਮਤਲਬ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਸਮਝਦਾ ਅੱਜ ਬਰਬਾਦੀ ਤੇ ਤਬਾਹੀ ਦੇ ਰਾਹ ਤੇ ਚੱਲ ਰਹੇ ਪੰਜਾਬ ਨੂੰ ਬਚਾਉਣ ਲਈ ਜਾਗਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਨੇ ਸਮੇਂ ਸਿਰ ਇਹ ਕਦਮ ਚੁੱਕ ਕੇ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬੀਆਂ ਨੂੰ ਲਾਮਬੰਦ ਕਰਨ ਦਾ, ਪੰਜਾਬੀਆਂ ਨੂੰ ਇੱਕ ਸੁਰ, ਇੱਕ ਜੁੱਟ, ਇੱਕ ਮੁੱਠਤਾ ਦਿਖਾਉਣ ਦਾ ਇਹ ਜਿਹੜਾ ਪੰਜਾਬ ਬਚਾਓ ਯਾਤਰਾ ਵਿੱਚ ਦਾ ਆਗਾਜ਼ ਕੀਤਾ, ਤੇ ਮੈਂ ਸਮਝਦਾ ਕਿ ਇਹ ਜਿਹੜਾ ਮਸਲਾ ਹੁਣ ਪਰਿਵਾਰਾਂ ਤੱਕ ਨੂੰ ਮਤਲਬ ਜੇਲ੍ਹਾਂ ਵਿੱਚ ਲਿਜਾਣ ਦਾ ਸਰਕਾਰ ਦਾ ਮਨਸੂਬਾ ਜਿਹੜਾ ਹੋਇਆ, ਇਹ ਰਾਹ ਤੇ ਬੰਦ ਕਰਨਾ ਸਰਕਾਰ ਨੂੰ ਮੈਂ ਸਮਝਦਾ ਪੰਜਾਬੀਆਂ ਲਈ ਇੱਕ ਚੈਲੰਜ ਹੋ ਗਿਆ, ਪੰਜਾਬੀਆਂ ਲਈ ਇੱਕ ਵੰਗਾਰ ਹੋ ਗਈ ਔਰ ਪੰਜਾਬ ਨੂੰ ਸਰਕਾਰ ਨੂੰ ਮਜਬੂਰ ਕਰਨਾ ਪਏਗਾ ਜਿਸ ਰਾਹ ਤੇ ਇਹ ਤੁਰੀ ਆ। ਦੇਖੋ, ਮਤਲਬ ਬੀਬੀਐਮਬੀ ਦੇ ਕੰਟਰੋਲ ਸਾਡਾ ਲੈ ਲਿਆ, ਸਰਕਾਰ ਚੁੱਪ ਬੈਠੀ ਆ। ਆਰਡੀਐਫ ਸਾਡੀ ਬੰਦ ਕਰਤੀ, ਸਰਕਾਰ ਚੁੱਪ ਬੈਠੀ ਆ। ਯੂਟੀ ਕੇਡਰ ਖੜਾ ਕਰਤਾ ਚੰਡੀਗੜ੍ਹ ਦੇ ਮੁਲਾਜ਼ਮਾਂ ਦਾ, ਸਰਕਾਰ ਚੁੱਪ ਬੈਠੀ ਆ। ਜੇ ਵਕੀਲ ਅਦਾਲਤ ਵਿੱਚ ਜਾ ਕੇ ਕੇਸ ਨਹੀਂ ਲੜੇਗਾ ਤਾਂ ਕੇਸ ਕਿਵੇਂ ਆਪਣੇ ਹੱਕ 'ਚ ਹੋ ਸਕਦਾ? ਇਹ ਸੋਚਣ ਦੀ ਲੋੜ ਆ। ਇਹ ਜਿਵੇਂ ਕਹਿੰਦੇ ਚੋਰ ਤੇ ਕੁੱਤੀ ਰਲੇ ਹੋਏ ਨੇ, ਅੱਜ ਖੇਤ ਦਾ ਰਾਖਾ ਹੀ ਖੇਤ ਨੂੰ ਖਾਣ ਲੱਗ ਗਿਆ। ਅੱਜ ਪੰਜਾਬ ਦੀ ਇਸ ਬਰਬਾਦੀ ਤਬਾਹੀ ਨੂੰ ਅੱਖਾਂ ਦੇ ਸਾਹਮਣੇ ਪੰਜਾਬੀਆਂ ਲਈ ਦੇਖਣਾ ਮੁਸ਼ਕਲ ਹੋ ਗਿਆ। ਸੋ ਜਿਨ੍ਹਾਂ ਲਈ ਪੰਜਾਬ ਦਾ ਦਰਦ ਆ, ਪੰਜਾਬ ਦਾ ਮੋਹ ਹੈ, ਪੰਜਾਬ ਦਾ ਫਿਕਰ ਆ, ਆਓ ਅੱਜ ਐਸੇ ਹਾਲਾਤਾਂ ਵਿੱਚ ਇਕੱਠੇ ਹੋਈਏ ਔਰ ਸਰਕਾਰ ਨੂੰ ਮਜਬੂਰ ਕਰੀਏ, ਇਸ ਮੈਂ ਸਮਝਦਾ ਬੁਰਛਾਗਰਦੀ ਦੇ ਰਾਹ ਤੋਂ ਤੁਰਨ ਤੋਂ ਰੋਕੀਏ, ਕਿਉਂਕਿ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਇੰਤਹਾ ਕਰਤੀ। ਹੁਣ ਜਾਗਣ ਦਾ ਸਮਾਂ, ਹੁਣ ਇਕੱਠੇ ਹੋਣ ਦਾ ਸਮਾਂ, ਹੁਣ ਸਰਕਾਰ ਨੂੰ ਇਸ ਗਲਤ ਰਾਹ ਤੋਂ ਰੋਕਣ ਦਾ ਸਮਾਂ ਸਾਨੂੰ ਸਾਹਮਣੇ ਨਜ਼ਰ ਆ ਰਿਹਾ। ਆਓ ਸਾਰੇ ਇਕੱਠੇ ਹੋ ਕੇ ਪੰਜਾਬੀ ਤੇ ਪੰਜਾਬੀ ਦਾ ਸਬੂਤ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।